ਅਸਲਾਮੁਅਲੈਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਇੱਕ ਤਦਾਰ ਚੀਮਾ ਜਿਹੜੇ ਕਿ ਯੂਕੇ ਦੇ ਵਿੱਚ ਨੇ ਔਰ ਹਮੇਸ਼ਾ ਖਾਲਸਤਾਨ ਦੀ ਸਿੱਖਾਂ ਦੀ ਜਿੱਥੇ ਵੀ ਗੱਲਬਾਤ ਆਉਂਦੀ ਹੈ ਵਧ ਚੜ ਕੇ ਹਿੱਸਾ ਲੈਂਦੇ ਆ ਕਿਉਂਕਿ ਉਹ ਸਿੱਖ ਹਿਸਟਰੀ ਦੇ ਬਾਰੇ ਸਿੱਖਾਂ ਦੀ ਤਾਰੀਖ ਦੇ ਬਾਰੇ ਸਿੱਖ ਉਕਮਰਾਨਾ ਦੇ ਬਾਰੇ ਬਹੁਤ ਕੁਝ ਜਾਣਦੇ ਆ ਬਹੁਤ ਨੋਲਿਜ ਰੱਖਦੇ ਆ ਅੱਜ ਕੱਲ੍ਹ ਬਾਤ ਕਰਨ ਦੇ ਆ ਉਹ ਮਹਾਰਾਜਾ ਰਣਜੀਤ ਸਿੰਘ ਦੀ ਕਿ ਮਹਾਰਾਜਾ ਰਣਜੀਤ ਸਿੰਘ ਕਿਸ ਤਰ੍ਹਾਂ ਦੇ ਲੀਡਰ ਸੀਗੇ ਦੁਨੀਆ ਤੇ ਉਸ ਤਰ੍ਹਾਂ ਦੇ ਲੀਡਰ ਬਹੁਤ ਘੱਟ ਪੈਦਾ ਹੋਏ ਆ ਮਹਾਰਾਜਾ ਰਣਜੀਤ ਸਿੰਘ ਜਿਹੜੇ ਆ ਉਹਨਾਂ ਦਾ ਦੌਰ ਇੱਕ ਸੁਨਹਿਰੀ ਦੌਰ ਸੀਗਾ ਜਿੰਨੀ ਤਰੱਕੀ ਸਿੱਖਾਂ ਨੇ ਉਹਨਾਂ ਦੇ ਦੌਰ ਦੇ ਵਿੱਚ ਕੀਤੀ ਆ ਉਸ ਤੋਂ ਬਾਅਦ ਨਹੀਂ ਕੀਤੀ ਹੋਗੀ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਸਿੱਖ ਕੌਮ ਮੁਕੰਮਲ ਤਰ੍ਹਾਂ ਨਹੀਂ ਜਾਣਦੀ ਹੈਗੀ ਜਾਂ ਕੈਲਵੋਨਾ ਉਹਨੂੰ ਉਨੀ ਆ ਮਾਲੂਮਾਤ ਨਹੀਂ ਹੈਗੀ ਜਿੰਨੀ ਕਿ ਉਹ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਰੱਖਦੇ ਆ ਕਿਉਂਕਿ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਬਹਾਦਰੀ ਆਪਣੀ ਕਾਬਲੀਅਤ ਦੇ ذریعے ਦੁਨੀਆ ਨੂੰ ਮਨਵਾਇਆ ਹੈ ਲੋਕ ਉਹਨਾਂ ਨੂੰ ਜਾਣਦੇ ਆ ਉਹਨਾਂ ਦੇ ਨਾਂ ਦੀ وجہ ਤੋਂ ਤਾਰੀਖ ਦੇ ਵਿੱਚ ਜੋ ਉਹਨਾਂ ਦਾ ਮਕਾਮ ਹੈ ਉਹ ਬਹੁਤ ਘੱਟ ਲੀਡਰਾਂ ਨੂੰ حاصل ਹੀ ਗਿਆ ਵੈ ਹੋਰ ਕੀ ਕਹਿ ਰਹੇ ਆ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਚੱਲ ਕੇ ਵੀਡੀਓ ਦੇਖਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੈਸੇ ਮੇਰਾ ਕੋਈ ਧਿਆਨ ਨਹੀਂ ਸੀ ਕਿ ਮੈਂ 5 ਮਿੰਟ ਲੈਣੇ ਆ ਪਰ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਹੋਵੇ ਤਾਂ ਮੈਂ ਥੋੜਾ ਸੈਂਟੀਮੈਂਟਲ ਹੋ ਜਾਂਦਾ ਉਹਦਾ ਕਾਰਨ ਇਹ ਹੈ ਜਦੋਂ ਮੈਂ ਛੋਟਾ ਹੁੰਦਾ ਸੀ ਨਾ ਸਕੂਲ ਪ੍ਰਾਇਮਰੀ ਸਕੂਲ ਪੜ੍ਹਦਾ ਸੀ ਤੇ ਸਕੂਲ ਜਾਣਾ ਤੇ ਮੇਰਾ ਇੱਕ ਕਲਾਸ ਫੈਲੋ ਸੀ ਅਦੀਲ ਮਿਰਜ਼ਾ ਉਹਦਾ ਨਾਮ ਸੀ ਮਿਰਜ਼ੇ ਕਿਉਂਕਿ ਮੁਗਲਾਂ ਨਾਲ ਸੰਬੰਧੀ ਹੁੰਦੇ ਤੇ ਉਹਨੇ ਬੜੇ ਮਾਨ ਤਾਣ ਨਾਲ ਕਹਿਣਾ ਵੀ ਅਸੀਂ ਮੁਗਲਾਂ ਦੀ ਨਸਲ ਚੋਂ ਆ ਸਾਡੇ ਮੁਗਲ ਰਾਜੇ ਸੀਗੇ ਤੇ ਮੈਂ ਇੱਕ ਦਿਨ ਆ ਕੇ ਆਪਣੇ ਫਾਦਰ ਨੂੰ ਪੁੱਛਿਆ ਯਾਦਲ ਮਿਰਜ਼ਾ ਕਹਿੰਦਾ ਵੀ ਅਸੀਂ ਮੁਗਲਾਂ ਦੀ ਨਸਲ ਚੋਂ ਆਸਾਰ ਰਾਜ ਕੀਤਾ ਸਾਡੇ ਚੋਂ ਕਿਸੇ ਨੇ ਰਾਜ ਕੀਤਾ ਸੀ ਵੀ ਕਿਸੇ ਚੋਂ ਮੇਰੇ ਫਾਦਰ ਨੇ ਕਿਹਾ ਕਿ ਉਹ ਜਾ ਕੇ ਕਹੀਂ ਅਸੀਂ ਰਣਜੀਤ ਸਿੰਘ ਦੇ ਵਾਰਸ ਹਾਂ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸੋ ਪੰਜਾਬੀ ਹੋਣ ਦੇ ਨਾਤੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਉਹ ਬੜੀ ਬੜੀ ਲੈਕਚਰਸ ਵਿੱਚ ਕਿਹਾ ਕਿਸੇ ਦਾ ਨਹੀਂ ਸਾਡਾ ਸਭ ਤੋਂ ਵੱਡਾ ਜਿਹੜਾ ਪ੍ਰੋਬਲਮ ਹੈ ਨਾ ਜਿਹੜਾ ਅਸੀਂ ਸਮਝਦੇ ਨਹੀਂ ਜਿਹੜਾ ਮੈਂ ਕੱਲ ਵੀ ਕਿਹਾ ਸੀ ਇਨਫੋਰਮੇਸ਼ਨ ਤੇ ਬਹੁਤ ਸਾਰੀ ਹੈ ਪਰ ਸਾਡੇ ਕੋਲ ਉਹ ਸਕਿੱਲਸ ਨਹੀਂ ਹੈਗੀਆਂ ਕਿ ਅਸੀਂ ਇਨਫੋਰਮੇਸ਼ਨ ਨੂੰ ਜਿਹੜੇ ਹਿਸਟੋਰੀਕਲ ਰਿਸੋਰਸਸ ਉਹ ਫਰਸਟ ਹੈਂਡ ਕਿਹੜੇ ਆ ਸੈਕੰਡਰੀ ਕਿਹੜੇ ਆ ਉਹ ਸਾਡੀ ਟ੍ਰੇਨਿੰਗ ਨਹੀਂ ਸਿੱਖਾ ਚਾਰਜ ਕਰ ਕੋਈ ਦੰਦ ਬਣਾਉਣ ਵਾਲਾ ਉਹ ਵੀ ਹਿਸਟੋਰੀਅਨ ਬਣਿਆ ਫਿਰਦਾ ਕੋਈ ਹੋਮੀਓਪੈਥਿਕ ਡਾਕਟਰ ਹੈ ਉਹ ਵੀ ਹਿਸਟੋਰੀਅਨ ਆ ਕਿਸੇ ਦੀ ਹਿਸਟਰੀ ਦੀ ਟ੍ਰੇਨਿੰਗ ਨਹੀਂ ਤੇ ਅੱਜ ਜਿੱਦੂ ਮੈਂ ਪਹਿਲਾਂ ਵੀ ਇੱਥੇ ਬੈਠਾ ਸੀ ਮੈਂ ਥੋੜੀ देर ਉੱਠ ਕੇ ਇਸ ਵਾਸਤੇ ਬਾਹਰ ਚਲਾ ਗਿਆ ਸੀ ਇੱਥੇ ਅੱਜ ਮੈਕਲੋਡ ਦੀ ਗੱਲ ਹੋ ਰਹੀ ਸੀ ਹੁਣ ਲਾਈਟਨਰ ਦੀ ਗੱਲ ਹੋਈ ਆ ਇਹ ਮੈਕਲੋਡ ਲਾਈਟਨਰ ਜਿਹੜੇ ਨੇ ਨਾ ਇਹ ओरिएंटਲ ਸਕੂਲ ਆ ਇਹਨਾਂ ਦਾ ਕੰਮ ਸਿੱਖੀ ਨੂੰ ਢਾ ਲਾਣਾ ਵਾ ਮੈਕਲੋਡ ਉਹ ਆ ਜਿਹੜਾ ਤੁਹਾਡੇ ਗੁਰੂ ਨੂੰ ਤੇ ਤੁਹਾਡੇ ਧਰਮ ਸਾਖਸ਼ਰ ਧਰਮ ਵੀ ਨਹੀਂ ਮੰਨਦਾ ਨਾ ਇਹਨੂੰ ਰੀਲੀ ਜਨ ਮੰਨਦਾ ਵਾ ਜਿਹੜਾ ਕ੍ਰਿਟੀਸਾਈਜ਼ ਕਰਦਾ ਤੇ ਕਹਿੰਦਾ ਵੀ ਤੀਸਰੀ ਗੁਰਿਆਈ ਦੇ ਬਾਅਦ ਜਿਹੜੀਆਂ ਤੁਹਾਡੀ ਗੁਰਿਆਈ ਪੋਲੀਟਿਕਾਈਜ਼ ਹੋ ਗਈ ਸੀ ਲਾਈਟਨਰ ਕਮਿਸ਼ਨ ਸਕੂਲ ਆਫ ਹਿਸਟਰੀਅਨ ਦਾ ਹਿਸਟੋਰੀਅਨ ਆ ਸੋ ਆਪਾਂ ਜਿਸ ਵੇਲੇ ਹਿਸਟੋਰੀ ਰੈਫਰੈਂਸ ਦਈਏ ਤੇ ਸਾਡੀ ਪਹਿਲਾਂ ਟ੍ਰੇਨਿੰਗ ਹੋਣੀ ਚਾਹੀਦੀ ਐ ਐਜ਼ ਹਿਸਟੋਰੀਅਨ ਕਿ ਫਰਸਟ ਹੈਂਡ ਨੋਲਿਜ ਕੀ ਆ ਸਕੈਂਡਰੀ ਸੋਰਸਿਸ ਕੀ ਆ ਹਿਸਟੋਰੀਓਗ੍ਰਾਫੀ ਪੜ੍ਹੀ ਨਹੀਂ ਹੁੰਦੀ ਅਸੀਂ ਹਿਸਟੋਰੀਅਨ ਬਣਨ ਤੋਂ ਪਰ ਪਿੰਨੇ ਆ ਮੇਰਾ ਐਮਫੀਲ ਹਿਸਟਰੀ ਚ ਆ ਮੈਂ ਜਿਸ ਵੇਲੇ ਹਿਸਟੋਰੀਓਗ੍ਰਾਫੀ ਦੇ ਨੰਬਰਸ ਨੂੰ ਪੜਿਆ ਤਾਂ ਮੇਰੇ ਟੀਚਰ ਨੇ ਕਿਹਾ ਵੀ 17 ਸਾਲ ਬਾਅਦ ਦੂਜਾ ਮੂਰਖ ਮੈਂ ਤੈਨੂੰ ਦੇਖਿਆ ਇਸ ਡਿਪਾਰਟਮੈਂਟ ਜਿੱਨੇ ਹਿਸਟੋਰੀਓਗ੍ਰਾਫੀ ਦਾ ਡਿਸਪਲਿਨ ਬਣਾਇਆ ਉਹ ਕਹਾ ਚਲੋ ਆਪਾਂ ਆ ਗਏ ਥੋੜਾ ਮਹਾਰਾਜ ਅਨੰਦ ਸਿੰਘ ਤੇ ਮੇਰੀ ਅਕਲ ਨਹੀਂ ਮੰਨਦੀ ਜਿਸ ਨਾਲ ਡਾਕਟਰ ਸਾਹਿਬ ਕਹਰੇ ਸੀਗੇ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਸੂਝ-ਬੂਝ ਨਹੀਂ ਸੀ ਉਸ ਤੋਂ ਵੱਡਾ ਉਹ ਵਿਜਨ ਹੀ ਇਸ ਤੋਂ ਜ਼ਿਆਦਾ ਵਿਜਨ ਵਾਲਾ ਬੰਦਾ ਕਿਹੜਾ ਹੋਏਗਾ ਕਿ ਲੌ ਲਿਬਰੀ ਧਰਤੀ ਨੂੰ ਜਿਹਦੇ ਵਿੱਚ ਇੰਨੀਆਂ ਕਮਿਊਨਿਟੀਜ਼ ਵਾਸਤੇ ਜਿਤ ਮੁਸਲਮਾਨ ਵਾਸਤਾ Hindu ਵਾਸਤਾ Sikh ਵਾਸਤਾ ਉਸ ਲੌ ਲਿਬਰੀ ਧਰਤੀ ਨੂੰ ਅਮਨ ਦੇਣਾ ਤੇ ਇੱਕ ਸਟੇਬਲ ਰਾਜ قائم ਕਰਨਾ ਕਰਨ ਵਾਲੇ ਬੰਦੇ ਦੇ ਬਾਰੇ ਅਸੀਂ ਕੀ ਉਹਦਾ ਵਿਜਨ ਨਹੀਂ ਸੀ ਕਿ ਸਾਨੂੰ ਆਪਣੀ ਅੱਖਾਂ ਦਾ ਵੀਨ ਚੇਂਜ ਕਰਾਉਣਾ ਚਾਹੀਦਾ ਕਿਸੇ ਜਾ ਕੇ ਆਪਟੀਸ਼ੀਅਨ ਨੂੰ ਦਿਖਾਣਾ ਚਾਹੀਦਾ ਜਾਂ ਤੇ ਸਾਡੇ ਦਿਮਾਗ ਦਾ ਲੈਂਸ ਠੀਕ ਨਹੀਂ ਤੇ ਜਾਂ ਸਾਡੀ ਅਨਕ ਦਾ ਲੈਂਸ ਠੀਕ ਨਹੀਂ ਉਹਦੇ ਜਿੱਡਾ ਵਿਜਨਰੀ ਕੋਈ ਜੰਮਿਆ ਹੀ ਨਹੀਂ ਬੀਬੀਸੀ ਬ੍ਰਿਟਿਸ਼ ਬ੍ਰਾਡਕਾਸਟਿੰਗ ਕੰਪਨੀ ਗੋਰਿਆਂ ਦੀ ਇੰਗਲੈਂਡ ਤੇ ਬੇਸ ਕੰਪਨੀ ਨੇ ਕੋਈ ਬਹੁਤ ਪੁਰਾਣੀ ਗੱਲ ਨਹੀਂ ਕੋਈ ਸਾਲ ਪਹਿਲਾਂ ਸਰਵੇ ਕਰਵਾਇਆ ਸੀ ਕਿ ਸਭ ਤੋਂ ਵਧੀਆ ਰਾਜ ਜਾਂ ਰਾਜੇ ਕੌਣ ਸੀ ਤੇ ਉਹਨੇ ਮਹਾਰਾਜਾ ਰਣਜੀਤ ਸਿੰਘ ਨੂੰ ਲਾਣੀਆਂ ਸੀ ਜਿਹੜੀ ਮੈਂ ਕੱਲ ਗੱਲ ਕੀਤੀ ਸੀ ਨਾ ਸਿੱਖ ਕੌਮ ਚ ਇੱਕ ਕਿਉਂਕਿ ਟਰੋਮਾ ਆ ਸੈਲਫ ਕੰਡੈਮਨੇਸ਼ਨ ਬਹੁਤ ਹੈ ਆਪਣੀ ਨਿੰਦਾ ਕਰਨੀ ਆਪਣੇ ਰਾਜ ਦੀ ਇਤਿਹਾਸ ਦੀ ਨਿੰਦਾ ਕਰਨੀ ਆਪਣੇ ਆਪ ਨੂੰ ਮਾੜਾ ਕਹੀ ਜਾਣਾ ਇਹ ਤੋਂ ਬਾਹਰ ਨਿਕਲੀਏ ਵਿਕਟਮ ਹੋਣ ਤੋਂ ਵਿੱਚ ਨਿਕਲੋ ਤੇ ਸੈਲਫ ਕੰਡੈਮਨੇਸ਼ਨ ਤੋਂ ਬਾਹਰ ਨਿਕਲੋ ਤੁਸੀਂ ਕਹਿੰਦੇ ਉਹਦਾ ਵਿਜ਼ਨ ਨਹੀਂ ਸੀ ਮੈਂ ਬੀਇੰਗ ਅ ਸਟੂਡੈਂਟ ਆਫ ਹਿਸਟਰੀ ਮੈਂ ਹਮ ਇੱਕ ਕੁਆਲੀਫਾਈਡ ਹਿਸਟੋਰੀਅਨ ਬਟ ਆਈ ਨੈਵਰ ਸੇ ਆਮ ਹਿਸਟੋਰੀ ਯੂ ਨਾ ਆਈ ਸਟਿਲ ਫੀਲ ਆਮ ਅ ਸਟੂਡੈਂਟ ਆਫ ਹਿਸਟਰੀ ਉਸ ਤੋਂ ਸਿਆਣਾ ਬੰਦਾ ਉਸ ਦੇ ਸਮੇਂ ਕੀ ਉਸ ਤੋਂ ਆਉਣ ਵਾਲੇ ਸਮੇਂ 'ਚ ਵੀ ਕੋਈ ਨਹੀਂ ਸੀ ਜੰਮੀ ਬੋਲੇ ਸੋ ਨਿਹਾਲ ਸੋ ਨਿਹਾਲ ਅੰਗਰੇਜ਼ ਜਾ ਰਿਹਾ ਵਾ ਐਂਗਲੋ ਅਫਗਾਨ ਵਾਰ ਲਈ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਕਿੰਦਾ ਕਿ ਅਸੀਂ ਫੌਜ ਪੰਜਾਬ ਚੋਂ ਲੈ ਕੇ ਤੇ ਅਫਗਾਨਿਸਤਾਨ ਜਾਵਾਂਗੇ ਮਹਾਰਾਜਾ ਰਣਜੀਤ ਸਿੰਘ ਕਹਿੰਦਾ ਮੈਂ ਨਹੀਂ ਇਥੋਂ ਲੰਘਣ ਦੇਣੀ ਪੂਰੇ ਹਿੰਦੁਸਤਾਨ 'ਤੇ ਅੰਗਰੇਜ਼ ਕਬਜ਼ਾ ਕਰ ਚੁੱਕਿਆ ਸਾਰੇ ਰਾਜੇ ਮਹਾਰਾਜੇ ਟੀਪੂ ਸੁਲਤਾਨ ਵਰਗਾ ਅੰਗਰੇਜ਼ ਕੋਲ ਮਾਰ ਖਾ ਚੁੱਕਿਆ ਉਹਦੇ ਵਿੱਚ ਕੋਈ ਗੈਰਤ ਤੇ ਅਣਖ ਵਖਾੰਦਾ ਤੇ ਮਹਾਰਾਜਾ ਰਣਜੀਤ ਸਿੰਘ ਵਖਾੰਦਾ ਕਿ ਨਾ ਤੇ ਤੁਹਾਡੀ ਫੌਜ ਉੱਤੋਂ ਲੰਘ ਕੇ ਜਾਏਗੀ ਪੰਜਾਬ ਚ ਨਹੀਂ ਲੰਘਣੀ ਫਰਸਟ ਐਂਗਲੋ ਅਫਗਾਨ ਵਾਰ ਦੀ ਹਿਸਟਰੀ ਪੜ ਕੇ ਦੇਖੋ ਫਿਰ ਤੁਹਾਨੂੰ ਪਤਾ ਚੱਲੇ ਉਹ ਕਿੱਡਾ ਵੱਡਾ ਵੀਜਨਰੀ ਸੀ ਉਹੀ ਅੰਗਰੇਜ਼ ਦੀਆਂ ਫੌਜਾਂ ਪੰਜਾਬ ਚ ਨਹੀਂ ਲੰਘਦੀਆਂ ਉੱਤੋਂ ਦੀ ਹੋ ਕੇ ਲੰਘਦੀਆਂ ਸਿੰਧ ਚੋਂ ਲੰਘਦੀਆਂ ਬਲੋਚਿਸਤਾਨ ਚੋਂ ਲੰਘਦੀਆਂ ਤੇ ਫਿਰ ਜਾ ਕੇ ਅਫਗਾਨਿਸਤਾਨ ਚ ਵੜਦੀਆਂ ਇਹ ਹੋਰ ਗੱਲ ਹੈ ਕਿ ਉਹਨਾਂ ਚੋਂ ਜ਼ਿੰਦਾ ਕੋਈ ਵੀ ਬਚ ਕੇ ਨਾ ਆਇਆ ਪਰ ਉਹ ਜਿੱਥੇ ਜਿੱਥੋਂ ਲੰਘ ਕੇ ਗਏ ਉੱਥੇ ਕੀ ਹੋਇਆ ਉੱਥੋਂ ਕਿਉਂਕਿ ਇੰਨੀ ਵੱਡੀ ਫੌਜ ਅੰਗਰੇਜ਼ ਲੈ ਕੇ ਜਾ ਰਿਆ ਉਹਨਾਂ ਇਲਾਕਿਆਂ ਚ ਭੁੱਖਮਰੀ ਆਈ ਉਹਨਾਂ ਇਲਾਕਿਆਂ ਚ ਔਰਤਾਂ ਰੇਪ ਹੋਈਆਂ ਉਹਨਾਂ ਇਲਾਕਿਆਂ ਦੇ ਲੋਕਾਂ ਨੇ ਜਿਹਨੂੰ ਰੈਜ਼ਿਸਟ ਕੀਤਾ ਤੇ ਅੰਗਰੇਜ਼ ਨੇ ਉਹ ਇਲਾਕੇ ਐਨੈਕਸ ਕਰ ਲਏ ਉਹ ਵਿਜਨਰੀ ਸੀ ਜਿਹਨੇ ਅੰਗਰੇਜ਼ ਦੀ ਫੌਜ ਨੂੰ ਆਪਣੇ ਜਿਉਂਦਿਆਂ ਉੱਥੋਂ ਪੈਰ ਨਹੀਂ ਰੱਖਣ ਦਿੱਤਾ ਫਿਰ ਉਹਨਾਂ ਦੇ ਜਿਹੜੇ ਡਿਪਲੋਮੈਟਿਕ ਇੰਟਰੈਕਸ਼ਨਸ ਹੈਗੇ ਅਫਗਾਨਾਂ ਦੇ ਨਾਲ ਕਿ ਜਦੋਂ ਅਫਗਾਨ ਆ ਕੇ ਉੱਥੇ ਬਸਣਾ ਚਾਹੁੰਦੇ ਮਹਾਰਾਜਾ ਰਣਜੀਤ ਸਿੰਘ ਇਹ ਨਹੀਂ ਕਿ ਇੰਨਾ ਵੀ ਤੁਸੀਂ ਕਦੇ ਲੁੱਟ ਕੇ ਗਏ ਸੀ ਉਹਨਾਂ ਨਾਲ ਗੱਲ ਕਰਦਾ ਵਾ ਪੰਜਾਬ ਦੇ ਡਾਊਨਫਾਲ ਦਾ ਕਿਉਂਕਿ ਮੈਂ ਅੱਜ ਲੈਕਚਰ ਦੇਣ ਲੱਗ ਪਿਆ ਤੇ ਫਿਰ ਤੁਹਾਡਾ ਰੋਟੀ ਟੁੱਕਰ ਵਿੱਚ ਹੀ ਰਹਿ ਜਾਣਾ ਮੈਂ ਬੀਇੰਗ ਅ ਵੈਰੀ ਹੰਬਲ ਸਟੂਡੈਂਟ ਆਫ ਹਿਸਟਰੀ ਇਹ ਸਮਝਣਾ ਮਹਾਰਾਜਾ ਰਣਜੀਤ ਸਿੰਘ ਦੀਆਂ ਬੇਸ਼ੁਮਾਰ ਅਚੀਵਮੈਂਟ ਸੀ ਹੀ ਅਨਫੋਰਚਨਟਲੀ ਇੰਸਟੀਚੂਨਲਾਈਜ਼ ਕਰਨ ਦਾ ਮੌਕਾ ਨਹੀਂ ਮਿਲਿਆ ਤੇ ਦੂਜਾ ਫੈਕਟਰ ਜਿਹੜਾ ਸੀ ਭੁੱਲ ਜਾਨੇ ਹ ਜਿੱਤੇ ਆਈ ਡੋਨਟ ਹੈਵ ਅ ਰੋਮਾਂਟਿਕ ਵੀ ਆਫ ਹਿਸਟਰੀ ਆਈ ਹੈਵ ਅ ਵੈਰੀ ਰੀਅਲਿਸਟਿਕ ਵਨ ਮੈਂ ਆਲੇ ਦੁਆਲੇ ਵੀ ਦੇਖਣਾ ਵੀ ਉਸ ਵੇਲੇ ਹੋਰ ਦੁਨੀਆਂ 'ਚ ਕੀ ਹੋ ਰਿਹਾ ਸੀ ਅੰਗਰੇਜ਼ ਨੇ ਪੰਜਾਬ ਨੂੰ ਅਨੈਕਸ ਕਰਨ ਦਾ ਫੈਸਲਾ ਇਸ ਵਾਸਤੇ ਇੱਕ ਤਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਬਹੁਤ ਸਟੇਬਲ ਸੀ ਸਭ ਕੁਝ ਠੀਕ ਔਰ ਵਧੀਆ ਚੱਲਿਆ ਪਰ ਉਸ ਤੋਂ ਵੱਡਾ ਕਾਰਨ ਸੀਗਾ ਉਹਨਾਂ ਦੀ ਨਾਰਥ-ਵੈਸਟ ਫਰੰਟੀਅਰ ਪਾਲਿਸੀ ਉਧਰ ਰਸ਼ੀਆ ਬੈਠਾ ਅੰਗਰੇਜ਼ ਨੂੰ ਇੱਕ ਬਫਰ ਸਟੇਟ ਚਾਹੀਦੀ ਸੀ ਅੰਗਰੇਜ਼ ਚਾਹੁੰਦਾ ਸੀ ਕਿ ਜੇ ਉਹਦੋਂ ਰਸ਼ੀਆ ਹੈ ਕਿਉਂਕਿ ਰਸ਼ੀਨ एंपਾਇਰ ਤੇ ਬ੍ਰਿਟਿਸ਼ एंपਾਇਰ ਦਾ throughout ਦਾ ਹਿਸਟਰੀ ਬਹੁਤ ਕਲੈਸ਼ ਰਿਆ ਅੰਗਰੇਜ਼ ਨੇ ਦੋ ਚੀਜ਼ਾਂ ਕੀਤੀਆਂ ਇੱਕ ਤੇ ਪੰਜਾਬ ਦੀ ਸਟੇਟ ਨੂੰ ਸਟੇਬਲ ਰਹਿਣ ਦਿਓ ਕਿਉਂਕਿ ਜੇ ਕੱਲ ਨੂੰ ਔਰ ਸਿੱਖ ਇੱਕ ਮਾਰਸ਼ਲ ਰੇਸ ਨੇ ਜੇ ਕੱਲ ਨੂੰ ਰਸ਼ੀਆ ਹੁੰਦਾ ਅਫਗਾਨਿਸਤਾਨ ਵਾਲੇ ਪਾਸਿਓਂ ਤੇ ਉਹ ਬ੍ਰਿਟਿਸ਼ एंपਾਇਰ ਤੱਕ ਨਾ ਪਹੁੰਚ ਸਕੇ ਵਿਚ ਬਫਰ ਸਟੇਟ ਹੋਵੇ ਇਦਾਂ ਦੀ ਗੱਲ ਉਹਨਾਂ ਨੇ ਚੀਨ ਵਾਲੇ ਨਾਲ ਵੀ ਕੀਤੀ ਸੀ ਇਹ ਜਿਹੜਾ ਹੁਣ ਬਾਰਡਰ ਤੇ ਰੌਲਾ ਚੱਲਦਾ ਨਾ ਚਾਈਨਾ ਤੇ ਇੰਡੀਆ ਦਾ ਇਸ ਰੀਜਨ ਦਾ ਉਸ ਵੇਲੇ ਉਹਨਾਂ ਨੇ ਗੋਰਿਆਂ ਨੂੰ ਉਹਨਾਂ ਨੂੰ ਵੀ ਕਿਹਾ ਵੀ ਬਾਰਡਰ ਪਰਮਨੈਂਟ ਕਰ ਲਓ ਪਰ ਜਿਹੜੀ ਚਿੰਗ ਐਮਪਾਇਰ ਸੀ ਉਹਨਾਂ ਕਿਹਾ ਸਾਨੀ ਕਰਨਾ ਕੱਲ ਮੁੰਜੇ ਰਸ਼ੀਆ ਆ ਗਿਆ ਅਸੀਂ ਕਦ ਤੋਂ ਲੜਦੇ ਫਿਰਿਏ ਤੁਹਾਡੀ ਮੁਸੀਬਤ ਤੁਹਾਡੇ ਗਾਲੀ ਪਵੇ ਪਰ ਜਿਸਲੇ ਮਹਾਰਾਜਾ ਰਣਜੀਤ ਸਿੰਘ ਅਕਾਲ ਚਲਾਨਾ ਕਰ ਗਏ ਉਸ ਵਕਤ ਇੰਟਰਨੈਸ਼ਨਲ ਹਾਲਾਤ ਬਦਲ ਚੁੱਕੇ ਸੀ ਰਸ਼ੀਆ ਬ੍ਰਿਟਨ ਦੇ ਤਾਲੁਕਾਤ ਚੰਗੇ ਹੋ ਚੁੱਕੇ ਸੀ ਉਹਨਾਂ ਨੂੰ ਬਫਰ ਸਟੇਟ ਦੀ ਲੋੜ ਨਹੀਂ ਸੀ ਤੇ ਕੁਸ਼ਨ ਮੇ ਖੇਦੀ ਕਰਨ ਵਾਲੇ ਤੇ ਕਰ ਗਿਆ ਹੁ ਮੈਂ ਉਹ ਰਿਪੀਟ ਨਹੀਂ ਕਰਨਾ ਚਾਹੁੰਦਾ ਕੁਝ ਸਾਡੇ ਆਪਣੀ ਭਰਾ ਮਾਰੂ ਜਾ ਇੰਟਰਨਲ ਸਟ੍ਰਾਈਫ ਅਲਟੀਮੇਟਲੀ ਸਟੇਟ ਆਫ ਪੰਜਾਬ ਵਾਸ ਨੈਕਸਟ ਇੱਕ ਹੋਰ ਵੀ ਰੋਮਾਂਟਿਕ ਥਿਊ ਬਦਲ ਲਵੋ ਆਪਣਾ ਮੈਂ ਮਹਾਰਾਜਾ ਰਣਜੀਤ ਸਿੰਘ ਨੂੰ ਵੱਖਰਾ ਰੱਖਣਾ ਤੇ ਉਹਦੀ ਸੰਤਾਨ ਨੂੰ ਵੱਖਰਾ ਰੱਖਣਾ ਆ ਕਹਿੰਦੇ ਆ ਨਾ ਜੀ ਉਹ ਬਾਲ ਰਾਜੇ ਨੂੰ ਚੁੱਕ ਕੇ ਲੈ ਗਏ ਜੀ ਉਹ ਕੋਰੀਆ ਨੇ ਧਰਮ ਪਰਿਵਰਤਨ ਕਰ ਦਿੱਤਾ ਜੀ ਜਿੰਨਾ ਜਿਹੜੇ ਆਪਣੇ ਧਰਮ ਤੇ ਖਲੋਤੇ ਹੁੰਦੇ ਹਨ ਦਾ ਪਰਿਵਰਤਨ ਕਰਨਾ ਇੰਨਾ ਸੌਖਾ ਨਹੀਂ ਹੁੰਦਾ ਹਿੰਦੁਸਤਾਨ ਚ ਇੱਕ ਹੋਰ ਰਾਜਾ ਵੀ ਸੀ ਜਿਹਦਾ ਨਾਂ ਸੀ ਟੀਪੂ ਸੁਲਤਾਨ ਉਹਨੇ ਅੰਗਰੇਜ਼ਾਂ ਦੇ ਖਿਲਾਫ ਚਾਰ ਜੰਗਾਂ ਲੜੀਆਂ ਸੀ ਮੈਸੂਰ ਦੀ ਤੀਜੀ ਲੜਾਈ ਦੇ ਬਾਅਦ ਜਿਹੜੀ ਉਹਦੇ ਸੰਧੀ ਹੋਈ ਸੀ ਉਹਦੇ ਚ ਇਸ ਵੀ ਤੇਰੇ ਦੋ ਪੁੱਤਰ ਅਸੀਂ ਲੈ ਕੇ ਬੰਬਈ ਪ੍ਰੈਜ਼ੀਡੈਂਸੀ ਜਾਵਾਂਗੇ 10 ਸਾਲ ਉੱਥੇ ਸਾਡੇ ਕੋਲ ਰਹਿਣਗੇ ਉਹਨੇ ਕਿ ਮੇਰੇ ਵੱਡੇ ਮੁੰਡੇ ਲੈ ਜਾਓ ਨਾ ਕਿ ਵੱਡੇ ਨਹੀਂ ਲੈਣੇ ਜਿਹੜੇ ਸਭ ਤੋਂ ਛੋਟੇ ਆ ਨਾ ਤੇਰੇ ਦੋਵੇਂ ਪੁੱਤ ਉਹ ਲੈ ਕੇ ਜਾਵਾਂਗੇ ਪੋਰਟਰੇਟ ਹਜੇ ਵੀ ਬ੍ਰਿਟਿਸ਼ ਮਿਊਜ਼ੀਅਮ ਚ ਲੱਗਾ ਵੀ ਕਿਦਾਂ ਉਹਦੇ ਦੋ ਨਿੱਕੇ ਨਿੱਕੇ ਨਿਆਣੇ ਅੰਗਰੇਜ਼ ਲੈ ਕੇ ਜਾ ਕੇ ਤੋਂ ਬਹੁਤ ਚਾਇਗੇਂਟੀ ਪੋਰਟਰੇਟ ਹੈ 10 ਸਾਲ ਗੋਰਿਆਂ ਨੇ ਉਹਦੇ ਮੁੰਡੇ ਆਪਣੇ ਕੋਲ ਰੱਖੇ ਵੀ ਇਹ ਸਾਡਾ ਕਲਚਰ ਅਡਾਪਟ ਕਰ ਲੈਣ ਇਹ ਧਰਮ ਪਰਿਵਰਤਨ ਕਰ ਲੈਣ ਪਰ ਕਿਉਂਕਿ ਉਹਨਾਂ ਨੂੰ ਬਹੁਤ ਨਿੱਕੀਆਂ ਹੁੰਦੀਆਂ ਮਾਪਿਆਂ ਨੇ ਸਿੱਖਿਆ ਦਿੱਤੀ ਸੀ ਆਪਣੇ ਧਰਮ ਤੇ ਕਾਇਮ ਰਹਿਣਾ ਧਰਮ ਪਰਿਵਰਤਨ ਨਹੀਂ ਕੀਤਾ ਸੋ ਜਿਹੜੀਆਂ ਸਾਡੀਆਂ ਆਪਣੀਆਂ ਨਕਾਮੀਆਂ ਉਹਨੂੰ ਵੀ ਵਿਚਾਰੀਏ ਪਰ ਮਹਾਰਾਜਾ ਰਣਜੀਤ ਸਿੰਘ ਵਰਗਾ ਪੰਜਾਬ ਦੀ ਧਰਤੀ ਨੇ ਪੁੱਤ ਨਹੀਂ ਜੰਮਿਆ ਹਮ ਤੱਕ ਪੰਜਾਬ ਦੀ ਧਰਤੀ ਦੇ ਲੋਕ ਕਹੀਂ ਕਹੀਂ ਜਾਂਦੇ ਆ ਕਿ ਸੌਰੀ ਟੈਂਕ ਦਾ ਮਾਹੁੰਦਾ ਜਾ ਰਿਹਾ ਪੰਜਾਬ ਦੇ ਉੱਤੇ ਕਈ ਕਹਿੰਦੇ ਆ ਜੀ ਰਾਜਾ ਪੋਰੂ ਅੱਜ ਕੱਲ੍ਹ ਕਈ ਸਿਆਣੇ ਸਿੱਖ ਇਹਨੂੰ ਉਹ ਕਹਿੰਦੇ ਜੀ ਸਾਡਾ ਉਹ ਹੀਰੋ ਤੁਹਾਡਾ ਉਹ ਹੀਰੋ ਜਿਹਨੂੰ ਤੁਸੀਂ ਹੀਰੋ ਬਣਾਈ ਫਿਰਦੇ ਨਾ ਰਾਜਾ ਪੋਰਸ ਨੂੰ ਤੁਸੀਂ ਰੈਜ਼ਿਸਟੈਂਸ ਦਾ ਸਿੰਬਲ ਬਣਾਇਆ ਹੋਇਆ ਉਹ ਰਾਜਾ ਪੋਰਸ ਬਾਅਦ ਚੀਜ਼ ਅਲੈਗਜ਼ੈਂਡਰ ਦੇ ਨਾਲ ਮਿਲ ਕੇ ਦੂਜੀਆਂ ਪੰਜਾਬੀਆਂ ਦਾ ਕਤਲੇਆਮ ਕਰਦਾ ਰਿਹਾ ਆਪੀ ਹਾਰਨ ਦੇ ਬਾਅਦ ਉਹ ਰਲ ਗਿਆ ਤੇ ਜਾ ਕੇ ਮਲੋਹਾ ਟ੍ਰਾਈਬਸ ਦਾ ਉਹਨੇ ਜੈਨੋਸਾਈਡ ਕੀਤਾ ਉਹਨਿਸਾਂ ਦੇ ਟਿੱਬੇ ਜਿਹੜਾ ਸੰਗਲਾ ਹੈ ਲੈ ਪਾਕਿਸਤਾਨ ਚ ਉੱਥੇ ਜਾ ਕੇ ਪੰਜਾਬੀ ਹੀ ਮਾਰੇ ਰਾਜਾ ਪੂਰਤ ਸਾਡਾ ਹੀਰੋ ਨਹੀਂ ਸਾਡਾ ਇੱਕੋ ਹੀ ਹੀਰੋ ਜੰਮਿਆ ਉਹਦਾ ਨਾਮ ਮਹਾਰਾਜਾ ਰਣਜੀਤ ਸਿੰਘ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਇੱਕਤਿਆਰ ਚੀਮਾ ਜਿਹੜੇ ਕਿ ਹਮੇਸ਼ਾ ਸਿੱਖਾਂ ਦੇ ਹੱਕ ਚ ਬੋਲਦੇ ਆ ਖਾਲਸਤਾਨ ਦੇ ਹੱਕ ਚ ਬੋਲਦੇ ਆ ਜੋ ਹਕੀਕਤ ਹੈ ਹੱਕ ਸੱਚ ਤੇ ਬਿਆਨ ਗੱਲਾਂ ਆ ਉਹ ਕਰਦੇ ਹੀਗੀ ਆ ਔਰ ਅੱਜ ਵੀ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਜਿਹੜੀ ਗੱਲਬਾਤ ਕੀਤੀ ਬਹੁਤ ਵਧੀਆ ਗੱਲਬਾਤ ਕੀਤੀ ਯਕੀਨਨ ਤਾਨੂੰ ਉਹਨਾਂ ਦੀਆਂ ਗੱਲਾਂ ਬਹੁਤ ਸੋਹਣੀਆਂ ਲੱਗੀਆਂ ਹੋਣਗੀਆਂ ਤੁਸੀਂ ਉਹਨਾਂ ਗੱਲਾਂ ਦੇ ਨਾਲ ਇਤਫਾਕ ਕਰੋਗੇ ਕਿ ਬਾਕੀ ਜੋ ਕੁਝ ਇਤਿਹਾਸਚੀ ਮਾਨੇ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਕਿਹਾ ਉਹ ਸੱਚ ਹੈਗਾ ਵੈ ਉਹ ਇਸੇ ਤਰ੍ਹਾਂ ਦੇ ਬਹਾਦਰ ਨਾਡਰ ਲੀਡਰ ਸੀਗੇ ਦੁਨੀਆ ਦੇ ਉੱਤੇ ਉਹਨਾਂ ਦੀ ਇੱਕ ਛਾਪ ਸੀਗੀ ਔਰ ਤਾਰੀਖ ਦੇ ਵਿੱਚ ਉਹ ਅਹਿਮ ਮਕਾਮ ਰੱਖਦੇ ਹੀਗੀ ਹੈ ਸੁਨਹਿਰੀ ਹਰੂਫ 'ਚ ਉਹਨਾਂ ਨੂੰ ਯਾਦ ਕੀਤਾ ਜਾਂਦਾ ਉਹਨਾਂ ਦਾ ਦੌਰ ਜਿਹੜਾ ਬਹੁਤ ਹੀ ਖੂਬਸੂਰਤ ਤੇ ਸੁਨਹਿਰੀ ਦੌਰ ਸੀਗਾ ਸਭ ਤੋਂ ਜ਼ਿਆਦਾ ਤਰੱਕੀ ਉਹਨਾਂ ਦੇ ਦੌਰ ਦੇ ਵਿੱਚ ਕੀਤੀ ਹੈਗੀ ਹੈ ਜਿਸ ਤਰ੍ਹਾਂ ਕਿ ਉਹਨਾਂ ਨੇ ਇਹ ਸਾਡੀ ਦਿਮਾਗ ਜਿਹੜਾ ਲੈੰਜ ਹੈ ਉਹ ਠੀਕ ਨਹੀਂ ਹੈ ਜਾਂ ਸਾਡੀ ਜਿਹੜੀ ਐਣਕ ਦਾ ਲੈੰਜ ਹੈ ਉਹ ਠੀਕ ਨਹੀਂ ਹੈ ਜਿਹੜਾ ਸਾਨੂੰ ਨਜ਼ਰ ਨਹੀਂ ਆਉਂਦੇ ਆ ਹੈਗਾ ਉਹਨਾਂ ਦਾ ਮਕਾਮ ਉਹਨਾਂ ਦਾ ਰੁਤਬਾ ਔਰ ਉਹਨਾਂ ਦੀ ਸ਼ਖਸੀਅਤ ਕਿਉਂਕਿ ਉਹ ਇੱਕ ਬਿਹਤਰੀਨ ਲੀਡਰ ਸੀਗੇ ਨਾ ਡਰ ਲੀਡਰ ਸੀਗੇ ਔਰ ਜਿਸ ਤਰ੍ਹਾਂ ਜਿਸ ਅਕਲਮੰਦੀ ਦੇ ਨਾਲ ਜਿਸ دانش ਦੇ ਨਾਲ ਉਹਨਾਂ ਨੇ ਹਕੂਮਤ ਕੀਤੀ ਹੈਗੀ ਹੈ ਉਸ ਤਰ੍ਹਾਂ ਬਾਅਦ ਚ ਹਕੂਮਤ ਨਹੀਂ ਹੋਈ ਸਿੱਖਾ ਨੇ ਸਭ ਤੋਂ ਜ਼ਿਆਦਾ ਤਰੱਕੀ ਉਹਨਾਂ ਦੇ ਦੌਰ ਦੇ ਵਿੱਚ ਕੀਤੀ ਖਾਲਸਾ ਰਾਜ ਨੇ ਸਭ ਤੋਂ ਜ਼ਿਆਦਾ ਤਰੱਕੀ ਉਹਨਾਂ ਦੇ ਦੌਰ ਦੇ ਵਿੱਚ ਕੀਤੀ ਖਾਲਸਾ ਰਾਜ ਨੇ ਉਹਨਾਂ ਦੇ ਦੌਰ ਦੇ ਵਿੱਚ ਜਿਸ ਤਰ੍ਹਾਂ ਦੇ ਕੰਮ ਕੀਤੇ ਆ ਦੁਬਾਰਾ ਉਹ ਕੰਮ ਕਰਨੇ ਦੀ ਜ਼ਰੂਰਤ ਹੈਗੀਏ ਫੇਰ ਹੀ ਸਿੱਖ ਕੌਮ ਦੁਨੀਆ ਦੇ ਉੱਤੇ ਆਪਣਾ ਮਕਾਮ ਹਾਸਲ ਕਰ ਸਕਣਗੇ ਅਲੈਦਾ ਆਪਣਾ ਦੇਸ਼ ਹਾਸਲ ਕਰ ਸਕਣਗੇ ਉਸ ਤਰ੍ਹਾਂ ਦੇ ਜਜ਼ਬੇ ਲਗਨ ਤੇ ਮਿਹਨਤ ਦੀ ਜ਼ਰੂਰਤ ਹੈ ਕਿ ਜਿਹੜੀ ਕਿ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਵਿੱਚ ਸੀ ਉਹ ਲਗਨ ਉਹ ਜਜ਼ਬਾ ਜਦੋਂ ਆਏਗਾ ਤਾਂ ਫਿਰ ਯਕੀਨਨ ਆ ਮਕਸਦ ਜਿਹੜਾ ਹੈ ਉਹਨੂੰ ਹਾਸਲ ਕਰਨਾ ਆਸਾਨ ਹੋਏਗਾ ਬਿਰੋ ਤੁਹਾਨੂੰ ਵੀਡੀਓ ਕੈਂਟਸ ਤੇ ਲੱਗੀ ਕਮੈਂਟਸ ਕਰਕੇ لازਮੀ ਦੱਸਿਓ ਰੱਖਿਓ ਆਪਣਾ ਟੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼